ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ ਇਸ ਚੈਨਲ ਦੇ ਉੱਪਰ। ਇੱਕ ਛੋਟੀ ਜਿਹੀ ਬ੍ਰੇਕ ਤੋਂ ਬਾਅਦ ਵਾਪਸ ਮੈਂ ਆ ਗਿਆ ਆਪਣੇ ਕੰਮ ਦੇ ਉੱਪਰ, ਬੈਕ ਟੂ ਪਵੇਲੀਅਨ। ਤੇ ਤੁਹਾਡੇ ਵੀ ਮੈਸੇਜਸ ਆ ਰਹੇ ਸੀ ਮੈਨੂੰ, ਉੱਥੇ ਕਸ਼ਮੀਰ ਦੇ ਵਿੱਚ ਮੈਂ ਸੀਗਾ, ਪਿਛਲੇ ਕੁਝ ਦਿਨ ਰਿਹਾ, ਹੁਣੇ ਜਸਟ ਪਹੁੰਚੇ ਹੀ ਹਾਂ ਅਸੀਂ, ਇੱਕ ਤਰ੍ਹਾਂ ਕਹਿ ਲਓ ਲੈਂਡ ਹੀ ਕੀਤਾ। ਬਟ ਤੁਹਾਡੀ ਵੀ ਡਿਮਾਂਡ, ਤੁਸੀਂ ਵੀ ਉਡੀਕ ਰਹੇ ਸੀ, ਬੜਾ ਚੰਗਾ ਵੀ ਲੱਗਦਾ ਜਦੋਂ ਕੋਈ ਉਡੀਕਦਾ, ਕੋਈ ਵੇਟ ਕਰਦਾ ਤੁਹਾਡੀ, ਤੁਹਾਡੇ ਕੰਟੈਂਟ ਦੀ। ਇਹਦਾ ਮਤਲਬ ਆ ਕਿ ਤੁਸੀਂ ਕੁਝ ਚੰਗਾ ਪ੍ਰੋਵਾਈਡ ਕਰ ਰਹੇ ਹੋ ਸਮਾਜ ਨੂੰ, ਸੁਸਾਇਟੀ ਨੂੰ, ਇੰਡੀਵਿਜੂਅਲਸ ਨੂੰ। ਤੇ ਇੱਕ ਮੇਰੇ ਕੋਲੇ ਨਿਊਜ਼ ਵੀ ਸੀਗੀ, ਨਿਊਜ਼ ਤਾਂ ਬਹੁਤ ਨੇ, ਨਿਊਜ਼ ਚੱਲਦੀਆਂ ਰਹਿੰਦੀਆਂ ਨੇ। ਨਿਊਜ਼ ਐਕਚੁਅਲੀ ਮੈਂ ਓਨੈਸਟਲੀ ਕਹਾਂ ਤਾਂ ਮੈਂ ਦੋ ਮਿਸ ਵੀ ਕਰ ਗਿਆ। ਮੈਂ ਦੋ ਵੀਡੀਓਜ਼ ਬਣਾ ਕੇ ਰੱਖੇ ਸੀ, ਸੋਚਿਆ ਸੀਗਾ ਮੈਂ ਜਾ ਕੇ ਬਣਾਉਂਗਾ, ਤੁਹਾਨੂੰ ਦੋ ਕੰਪਨੀਜ਼ ਬਾਰੇ ਦੱਸੂੰਗਾ, ਮੈਨੂੰ ਸੀ ਮੈਂ ਜਾਂਦਾ ਜਾਂਦਾ ਦੱਸ ਦੂੰਗਾ, ਬਟ ਵੀਡੀਓ ਮੈਂ ਨਹੀਂ ਬਣਾ ਸਕਿਆ। ਤੇ ਉਸ ਤੋਂ ਬਾਅਦ ਬੜੀ ਆਇਰੋਨਿਕਲੀ ਉਹ ਦੋਨੇ ਕੰਪਨੀਜ਼ ਦੇ ਸ਼ੇਅਰ ਬਹੁਤ ਹੀ ਜ਼ਿਆਦਾ ਅਪ ਹੋਏ, ਮੈਂ ਦੇਖਦਾ ਰਿਹਾ ਉਹਨਾਂ ਨੂੰ, ਤੇ ਮੈਂ ਇਹੀ ਸੋਚਦਾ ਵੀ ਰਿਹਾ ਕਿ ਮੈਂ ਤੁਹਾਨੂੰ, ਉਹ ਤਿਆਰ ਸੀ ਮੇਰਾ ਵੀਡੀਓ, ਮੈਂ ਤੁਹਾਨੂੰ ਦੋ ਕੰਪਨੀਜ਼ ਦੱਸ ਕੇ ਜਾਣੀਆਂ ਸੀ, ਬਟ ਚਲੋ ਚੱਲਦਾ ਰਹਿੰਦਾ ਅਪ ਡਾਊਨ, ਫਿਰ ਕੋਈ ਨਹੀਂ, ਚੱਲੀ ਜਾਣਾ, ਆਪਣਾ ਕੰਮ ਹੀ ਇਹੀ ਹੈ। ਚੰਗੇ ਸ਼ੇਅਰਸ ਬਾਰੇ ਆਪਾਂ ਗੱਲਾਂ ਕਰਾਂਗੇ। ਤੇ ਅੱਜ ਇੱਕ ਕੰਪਨੀ, ਥੰਬਨੇਲ ਤੋਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਊਗਾ, ਰਿਲਾਇੰਸ ਨਾਲ ਰਿਲੇਟਡ ਕੰਪਨੀ ਹੈਗੀ ਆ, ਰਿਲਾਇੰਸ ਧੀਰੂਭਾਈ ਅੰਬਾਨੀ ਦੀ ਕੰਪਨੀ। ਉਹਨਾਂ ਦੇ ਹੁਣ ਅੱਗੇ ਦੋ ਬੇਟੇ ਨੇ, ਵੱਡੇ ਹੈਗੇ ਨੇ ਮੁਕੇਸ਼ ਅੰਬਾਨੀ, ਛੋਟੇ ਅਨਿਲ ਅੰਬਾਨੀ। ਅਨਿਲ ਅੰਬਾਨੀ ਦੀ ਗੱਲ ਘੱਟ ਹੁੰਦੀ ਹੈ, ਮੁਕੇਸ਼ ਦੀ ਜ਼ਿਆਦਾ ਹੁੰਦੀ ਰਹਿੰਦੀ ਹੈ। ਇਹ ਕੰਪਨੀ ਹੈਗੀ ਆ ਅਨਿਲ ਅੰਬਾਨੀ ਦੀ ਕੰਪਨੀ ਆ, ਛੋਟੇ ਉਹਨਾਂ ਦੇ ਭਾਈ। ਕੰਪਨੀ ਦਾ ਨਾਮ ਹੈਗਾ ਜੀ ਰਿਲਾਇੰਸ ਪਾਵਰ। ਤੇ ਰਿਲਾਇੰਸ ਪਾਵਰ ਪਿਛਲੇ ਕੁਝ ਟਾਈਮ ਤੋਂ ਜਿਹੜੇ ਵੱਡੇ ਭਾਈ ਸਾਹਿਬ ਨੇ ਉਹਨਾਂ ਦਾ ਕੰਮ ਬਹੁਤ ਵਧੀਆ ਚੱਲ ਰਿਹਾ, ਛੋਟਿਆਂ ਦਾ ਕੰਮ ਓਨਾ ਜ਼ਿਆਦਾ ਨਹੀਂ ਚੱਲ ਰਿਹਾ ਵਧੀਆ। ਪਰ ਹੁਣ ਕਿਉਂ ਮੈਂ ਅੱਜ ਤੱਕ ਇਹ ਕੰਪਨੀ ਤੁਹਾਡੇ ਸਾਹਮਣੇ ਨਹੀਂ ਲੈ ਕੇ ਆਇਆ ਤੇ ਅੱਜ ਕਿਉਂ ਲੈ ਕੇ ਆਇਆ, ਆਪਾਂ ਉਹਦੀਆਂ ਗੱਲਾਂ ਕਰਾਂਗੇ। ਅੱਜ ਮੈਂ ਤੁਹਾਡੇ ਕੋਲੇ ਕਿਉਂ ਲੈ ਕੇ ਆਇਆ ਕੰਪਨੀ ਰਿਲਾਇੰਸ ਪਾਵਰ, ਕਿਉਂਕਿ ਇੱਕ ਬਹੁਤ ਵੱਡੇ ਪੋਜ਼ਿਟਿਵ ਨਿਊਜ਼ ਆਈ ਆ ਇਸ ਕੰਪਨੀ ਦੇ ਨਾਲ। ਥੋੜੀ ਉਹ ਪਹਿਲਾਂ ਹੀ ਚੱਲ ਰਹੀ ਸੀ, ਸਰਕੂਲਰਸ ਦੇ ਵਿੱਚ ਸੀਗੀ, ਬਟ ਜਿੰਨਾ ਟਾਈਮ ਸ਼ੋਰ ਨਹੀਂ ਹੁੰਦਾ ਮੈਂ ਨਹੀਂ ਚਾਹੁੰਦਾ ਕਿ ਮੈਂ ਕਿਸੇ ਹੋਰ ਨੂੰ ਉਹ ਚੀਜ਼ ਦੱਸਾਂ, ਠੀਕ ਹੈ। ਜਦੋਂ ਚੀਜ਼ ਕਨਫਰਮ ਹੁੰਦੀ ਹੈ ਮੇਰਾ ਉਹੀ ਹੁੰਦਾ। ਤੇ ਰਿਲਾਇੰਸ ਪਾਵਰ ਪਹਿਲਾਂ ਆਪਾਂ ਇਹ ਦੇਖ ਲੈਣਾ ਕਰਦੀ ਕੀ ਹੈ ਕੰਮ। ਪਾਵਰ ਸੈਕਟਰ ਨਾਲ ਰਿਲੇਟਡ ਕੰਪਨੀ ਹੈ, ਹਰ ਤਰ੍ਹਾਂ ਦੇ ਕਿਸੇ ਵੀ ਜਗ੍ਹਾ ਤੋਂ ਪਾਵਰ ਜਨਰੇਟ ਕਰਨੀ ਆ ਉਹਦੇ ਵਿੱਚ ਰਿਲਾਇੰਸ ਪਾਵਰ ਹੈਗੀ ਆ, ਚਾਹੇ ਉਹ ਵਾਟਰ ਤੋਂ ਕਰਨੀ ਹੋਵੇ, ਹਾਈਡ੍ਰੋਲਿਕ ਪਾਵਰ ਹੋਵੇ, ਚਾਹੇ ਸੋਲਰ ਸੋਲ ਹਾਂ ਸੋਲਰ ਪਹਿਲਾਂ ਹੀ ਮੈਂ ਬੋਲਤਾ, ਸਭ ਤੋਂ ਮੇਨ ਇੰਪੋਰਟੈਂਟ ਸੋਲਰ ਦੇ ਵਿੱਚ ਵੀ ਜਾ ਰਹੇ ਅੱਜ ਕੱਲ੍ਹ, ਹਰ ਇੱਕ ਕੰਪਨੀ ਸੋਲਰ ਵਿੱਚ ਜਾ ਰਹੀ ਹੈ। ਅੱਗੇ ਫਿਊਚਰ ਪ੍ਰੋਸਪੈਕਟ ਬਹੁਤ ਹੀ ਬ੍ਰਾਈਟ ਨੇ, ਵਿੰਡ ਪਾਵਰ ਦੇ ਵਿੱਚ ਹੈਗੇ ਨੇ, ਤਾਂ ਸਾਰੇ ਪਾਸੇ ਹੈਗੇ ਆ। ਅੱਜ ਤੱਕ ਇਹਦਾ ਗੱਲ ਕਿਉਂ ਨਹੀਂ ਆਪਾਂ ਕੀਤੀ? ਇਸ ਕਰਕੇ ਨਹੀਂ ਕੀਤੀ ਕਿਉਂਕਿ ਓਨਾ ਵਧੀਆ ਕੰਮ ਕਰਨਾ ਹੀ ਇਹਨਾਂ ਦਾ ਚੱਲ ਰਿਹਾ ਸੀਗਾ। ਇਹਨਾਂ ਦੇ ਉੱਪਰ ਡੈਟ ਬਹੁਤ ਜ਼ਿਆਦਾ ਸੀ, ਅੱਠ ਸੌ ਕਰੋੜ ਤੋਂ ਜ਼ਿਆਦਾ ਦੀ ਡੈਟ ਸੀ ਇਹਨਾਂ ਦੇ ਉੱਪਰ। ਉਹਨੂੰ ਹੌਲੀ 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 ਕਰਕੇ ਰਿਡਿਊਸ ਕਰਦੇ ਰਹੇ ਆ, ਬਟ ਓਨੀ ਜ਼ਿਆਦਾ ਨਹੀਂ ਕੀਤੀ। ਹੁਣ ਪਿੱਛੇ ਜੇ ਇਹਨਾਂ ਨੇ ਕੀ ਕੀਤਾ, ਆਪਣੀ ਪੂਰੀ ਦੀ ਪੂਰੀ ਲੰਪਸਮ ਜਿੰਨੀ ਵੀ ਸਾਰੀ ਡੈਟ ਸੀ, ਆਪਣੀਆਂ ਕੁਝ ਵੱਡੇ ਪ੍ਰੋਜੈਕਟਸ ਨੂੰ ਟੋਟਲੀ ਸੈਲ ਹੀ ਕਰਕੇ, ਇੱਕ ਤਰ੍ਹਾਂ ਨਾਲ ਕਹਿ ਲਓ ਕਿ ਜਿਹੜੇ ਇਹਨਾਂ ਦੇ ਐਵੇਂ ਕਹਿ ਲੈਣੇ ਕਿ ਜਿਹੜਾ ਪਾਰਟ ਹੀ ਇਹਨਾਂ ਦਾ ਬਿਮਾਰੀ ਨਾਲ ਫਸਿਆ ਹੋਇਆ ਸੀ, ਗਲ ਗਿਆ ਸੀ, ਗਲ ਸੜ ਗਿਆ, ਉਹਨੂੰ ਇਹਨਾਂ ਨੇ ਕੱਟ ਕੇ ਪਰੇ ਕਰਤਾ।
ਕੁਝ ਵੱਡੇ ਪ੍ਰੋਜੈਕਟ ਆਪਣੇ ਕੁਝ ਵੱਡੀਆਂ ਪ੍ਰਾਪਰਟੀਆਂ ਨੂੰ ਸੈਲ ਆਫ ਕਰਤਾ ਤੇ ਉਹਦੇ ਤੋਂ ਇਹਨਾਂ ਨੇ ਜਿੰਨੇ ਵੀ ਇਹਨਾਂ ਦੇ ਦੇਣਦਾਰ ਸੀ, ਬਹੁਤ ਸਾਰੇ ਬੈਂਕ ਸੀਗੇ ਇੰਡੀਆ ਦੇ ਉਹਦੇ ਵਿੱਚ, ਉਹਨਾਂ ਸਾਰਿਆਂ ਨੂੰ ਇਹਨਾਂ ਨੇ ਪੇ ਕਰਤਾ ਅੱਠ ਸੌ ਕਰੋੜ ਪੂਰਾ ਦਾ ਪੂਰਾ। ਤੇ ਅੱਜ ਇਹ company finally total debt free ਹੈਗੀ ਆ। ਪਹਿਲਾਂ ਆਪਾਂ ਮਾਰਕੀਟ ਇਹਦੀ ਸ਼ੇਅਰ ਪ੍ਰਾਈਸ ਦੀ ਗੱਲ ਕਰ ਲੈਂਦੇ ਆ। ਜੇ ਹੁਣ ਆਪਾਂ ਇਹਦਾ ਸ਼ੇਅਰ ਪ੍ਰਾਈਸ ਦੇਖੀਏ ਤਾਂ ਦੇਖੋ, ਤੁਹਾਡੇ ਤੁਸੀਂ ਖੁਦ ਵੀ ਆਪਣੀ ਸਕਰੀਨ ਦੇ ਉੱਪਰ ਦੇਖ ਰਹੇ ਹੋਵੋਗੇ, ਲਗਾਤਾਰ ਹੀ ਥੱਲੇ ਨੂੰ ਆ ਰਿਹਾ। ਇਹ ਨੀਅਰਲੀ ਤਿੰਨ ਸੌ ਰੁਪਏ ਦੇ ਉੱਪਰ ਸੀ, ਕਿਸੇ ਟਾਈਮ ਤੇ ਉੱਪਰ ਹੁੰਦਾ ਸੀ, ਬਸ ਉਸ ਤੋਂ ਬਾਅਦ ਹਮੇਸ਼ਾ ਲਗਾਤਾਰ ਡਾਊਨ ਟ੍ਰੈਂਡ ਦੇ ਵਿੱਚ ਗਿਆ। ਡਾਊਨ ਟ੍ਰੈਂਡ ਦੇ ਵਿੱਚ ਜਾਣ ਤੋਂ ਬਾਅਦ ਇੱਕ ਦੇਖੋ ਡੇਢ ਰੁਪਏ ਤੱਕ ਚਲਾ ਗਿਆ ਦੋ ਹਜ਼ਾਰ ਵੀਹ ਦੇ ਵਿੱਚ। ਪਰ ਗੱਲ ਉਹੀ ਆ ਕਿ ਕੋਈ ਚੀਜ਼ ਡੇਢ ਰੁਪਏ ਦੇ ਉੱਪਰ ਵੀ ਮਹਿੰਗੀ ਹੋ ਸਕਦੀ ਆ, ਜਿਹਦਾ ਕੋਈ ਫਿਊਚਰ ਹੀ ਨਹੀਂ ਹੈਗਾ। ਉਹ ਜੇ ਤਿੰਨ ਸੌ ਤੋਂ ਡੇਢ ਰੁਪਏ ਤੇ ਆ ਗਈ ਤਾਂ ਡੇਢ ਤੋਂ ਉਹਨੇ ਪੱਚੀ ਪੈਸੇ ਵੀ ਹੋ ਜਾਣ। ਡੇਢ ਸੌ ਰੁਪਏ ਦੀ ਨਹੀਂ ਆਪਾਂ ਬਾਏ ਕਰ ਰਹੇ, ਆਪਾਂ ਡੇਢ ਰੁਪਈਆ ਨਹੀਂ ਬਾਏ ਕਰ ਰਹੇ ਨਾ ਆਪਾਂ ਤਿੰਨ ਸੌ ਰੁਪਈਆ ਬਾਏ ਕਰ ਰਹੇ ਹਾਂ, ਆਪਾਂ ਇੱਕ ਕੰਪਨੀ ਦਾ ਬਿਜ਼ਨਸ ਬਾਏ ਕਰ ਰਹੇ ਹਾਂ। ਜੇ ਆਪਾਂ ਨੂੰ ਅੱਜ ਉਹਦਾ ਬਿਜ਼ਨਸ ਵਧੀਆ ਲੱਗ ਰਿਹਾ, ਮੈਂ ਤਾਂ ਤੁਹਾਡੇ ਕੋਲ ਇਹ ਕੰਪਨੀ ਲੈ ਕੇ ਆਇਆ, ਅਦਰਵਾਈਜ਼ ਤਾਂ ਅੱਜ ਵੀ ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀਡੀਓਜ਼ ਦੱਸਦਾ ਰਹਿਣਾ ਕਿ ਇੱਕ ਰੁਪਏ ਦੀ ਕੰਪਨੀ ਵੀ ਹੈਗੀ ਆ, ਦੋ ਦੀਆਂ ਕੰਪਨੀ ਹੈਗੀਆਂ। ਆਪਾਂ ਪ੍ਰਾਈਸ ਨੂੰ ਬਾਏ ਨਹੀਂ ਕਰਦੇ। ਜਦੋਂ ਆਪਾਂ ਬਾਜ਼ਾਰ ਦੇ ਵਿੱਚ ਵੀ ਕੋਈ ਸਮਾਨ ਲੈਣ ਜਾਂਦੇ ਹਾਂ, ਆਪਾਂ ਉਹਦਾ ਪ੍ਰਾਈਸ ਨਹੀਂ ਬਾਏ ਕੀਤਾ, ਪੈਸੇ ਤਾਂ ਆਪਾਂ ਦਿੱਤੇ ਆ, ਉਲਟਾ ਆਪਾਂ ਤਾਂ ਪ੍ਰੋਡਕਟ ਬਾਏ ਕੀਤੀ ਆ। ਤਾਂ ਅੱਜ ਆਪਾਂ ਰਿਲਾਇੰਸ ਪਾਵਰ ਦੀ ਫਿਊਚਰ ਦੀ ਗੱਲ ਕਰਦੇ ਹਾਂ। ਤਾਂ ਪਾਵਰ ਸੈਕਟਰ ਵੈਸੇ ਹੀ ਪਾਵਰ ਦੀ ਹੀ ਅੱਗੇ ਲੋੜ ਆ, ਪੋਪੂਲੇਸ਼ਨ ਬਹੁਤ ਜ਼ਿਆਦਾ ਵਧੀ ਜਾਂਦੀ ਆ। ਬਾਕੀ ਹੁਣ ਗਵਰਨਮੈਂਟ ਦਾ ਬਹੁਤ ਜ਼ਿਆਦਾ ਜਿਹੜਾ ਜ਼ੋਰ ਲੱਗਿਆ ਹੋਇਆ, ਕਹਿ ਲਓ ਕਿ ਉਹਨਾਂ ਦੀਆਂ ਬਹੁਤ ਸਾਰੀਆਂ ਸਕੀਮਸ ਨੇ, ਉਹ ਵੀ ਪਾਵਰ ਸੈਕਟਰ ਨਾਲ ਰਿਲੇਟਡ ਨੇ। ਤੇ ਪਿੱਛੇ ਜੇ ਆਪਾਂ ਪਹਿਲੇ ਵੀਡੀਓਜ਼ 'ਚ ਵੀ ਬਹੁਤ ਵਾਰ ਇਹ ਡਿਸਕਸ ਕੀਤਾ, ਪਾਵਰ ਸੈਕਟਰ ਨਾਲ ਰਿਲੇਟਡ ਬਹੁਤ ਸਾਰੀਆਂ ਕੰਪਨੀਆਂ ਬਹੁਤ ਜ਼ਿਆਦਾ ਵਧੀਆਂ। ਤਾਂ ਹੁਣ ਇਹਨੂੰ ਜੇ ਦੇਖੀਏ, ਉਹੀ <coughs> ਗੱਲ ਆ ਗਈ ਕਿ ਜਿਹੜੇ ਵੱਡੇ ਇਨਵੈਸਟਰਸ ਹੁੰਦੇ ਆ, ਉਹਨਾਂ ਕੋਲ ਨਿਊਜ਼ ਬਹੁਤ ਛੇਤੀ ਪਹੁੰਚਦੀਆਂ ਨੇ, ਆਪਣੇ ਤੱਕ ਲੇਟ ਪਹੁੰਚਦੀਆਂ ਨੇ। <coughs> ਬਟ ਸਟਿਲ ਇਹ ਤਾਂ ਲੌਂਗ ਟਰਮ ਦੀ ਗੱਲ ਹੈਗੀ ਆ, ਲੰਬੀ ਗੱਲਬਾਤ ਹੈਗੀ ਹੈ ਸਾਰੀ। ਉਸ ਤੋਂ ਬਾਅਦ ਇੱਕ ਰੁਪਏ ਸੱਤਰ ਪੈਸੇ ਦੇ ਨੇੜੇ ਤੇੜੇ ਤੋਂ ਅੱਜ ਇਹ ਸ਼ੇਅਰ ਪਹੁੰਚ ਗਿਆ, ਅੱਛਾ ਇਕੱਤੀ ਰੁਪਏ ਪਹੁੰਚ ਚੁੱਕਿਆ ਹੁਣ ਤਾਂ। ਅੱਛਾ, ਹੋਰ ਵੀ ਜ਼ਿਆਦਾ ਵੱਧ ਗਿਆ ਇਹ। ਹਾਂਜੀ, ਆ ਦੇਖੋ, ਅੱਜ ਦਾ ਵੀ ਇਹਦਾ ਜੇ ਪ੍ਰਾਈਸ ਦੇਖਾਂਗੇ ਤਾਂ ਹੁਣ ਇਕੱਤੀ ਰੁਪਏ ਦੇ ਉੱਪਰ ਪਹੁੰਚ ਗਿਆ। ਬਟ ਇਕੱਤੀ ਰੁਪਏ ਵੀ ਇਹ ਸਿਰਫ ਅੱਜ ਦੀ ਗੱਲ। ਹੁਣ ਇਹ ਕੰਪਨੀ ਆਪਣਾ ਸਾਰਾ, ਜਿਵੇਂ ਉਹ ਮੈਂ ਅੱਗੇ ਵੀ ਤੁਹਾਨੂੰ ਕਹਿਣਾ ਹੁੰਦਾ ਕਿ ਮੰਕੀ ਆਫ my back, ਕਿ ਜਿਹੜਾ ਆਪਣੇ ਸਿਰ ਦੇ ਉੱਪਰ ਇਹਨੇ ਭਾਰ ਲੱਦਿਆ ਹੋਇਆ ਸੀ ਬਹੁਤ ਜ਼ਿਆਦਾ, ਉਹਨੂੰ ਲਾਹ ਕੇ ਪਰੇ ਸਿੱਟ ਤਾ। ਇੱਕ ਫਰੈਸ਼ ਸਟਾਰਟ ਹੋਊਗਾ ਇਸ ਕੰਪਨੀ ਦਾ। ਜਿਵੇਂ ਮੈਂ ਫਰੈਸ਼ ਸਟਾਰਟ ਇੱਕ ਕਹਿਣਾ ਹੁੰਦਾ, ਯੈਸ ਬੈਂਕ ਨੇ ਪਹਿਲਾਂ ਬਹੁਤ ਉੱਪਰ ਵੀ ਗਿਆ, ਬਹੁਤ ਚੜ੍ਹਾਈ ਵਾਲੇ ਦਿਨ ਵੀ ਦੇਖੇ, ਬਹੁਤ ਉਤਰਾਈ ਵਾਲੇ ਦਿਨ ਵੀ ਦੇਖੇ, ਪਰ ਉਹ ਸਾਰਾ ਕੁਝ ਹੀ ਹੁਣ ਪਿੱਛੇ ਲੰਘ ਗਿਆ। ਤਾਂ ਯੈਸ ਬੈਂਕ ਦੇ ਨਾਲ ਰਲਦੀ ਮਿਲਦੀ ਸਟੋਰੀ ਰਿਲਾਇੰਸ ਪਾਵਰ ਦੀ, totally debt free company. Power sector ਅੱਗੇ ਬਹੁਤ ਜ਼ਿਆਦਾ ਲੋੜ ਆ ਦੁਨੀਆ ਨੂੰ, ਪਾਵਰ ਦੀ ਬਹੁਤ ਜ਼ਿਆਦਾ ਲੋੜ ਆ। ਉਹ ਸਾਰੇ ਦੇ ਸਾਰੇ ਜਿੱਥੋਂ ਜਿੱਥੋਂ ਵੀ ਪਾਵਰ ਜਨਰੇਟ ਹੋਣੀ ਹੈ ਇਨਸਾਨ ਦੀਆਂ ਲੋੜਾਂ ਦੇ ਲਈ, ਉਹ ਸਾਰੇ ਫੀਲਡ ਦੇ ਵਿੱਚ। ਹੁਣ ਉਸ ਤੋਂ ਬਾਅਦ ਦੇਖੋ, ਜਿਹੜੇ ਵੱਡੇ ਇਨਵੈਸਟਰ ਹੁੰਦੇ, ਇੱਕ ਹੁੰਦਾ ਬਹੁਤ ਹੀ ਵੱਡੇ ਇਨਵੈਸਟਰ ਜਿਨ੍ਹਾਂ ਨੇ ਲੱਖਾਂ ਸ਼ੇਅਰ ਖਰੀਦਣੇ ਆ, ਜਿਨ੍ਹਾਂ ਨੇ ਕਰੋੜਾਂ ਰੁਪਈਆ ਸਿਰਫ ਇੱਕ ਹੀ ਕੰਪਨੀ ਦੇ ਸ਼ੇਅਰ ਦੇ ਵਿੱਚ ਲਾ ਦੇਣਾ। ਜਿਵੇਂ ਇੱਕ ਛੋਟੇ ਇਨਵੈਸਟਰ ਨੇ ਬਹੁਤ ਸਾਰੀਆਂ ਕੰਪਨੀਆਂ, ਕਿਸੇ 'ਚ ਕਿੰਨੇ ਹਜ਼ਾਰ ਲੱਗਿਆ, ਕਿਸੇ 'ਚ ਕਿੰਨੇ ਹਜ਼ਾਰ ਲੱਗਿਆ, ਇਸ ਤਰ੍ਹਾਂ। ਜਿਹੜੇ ਵੱਡੇ ਇਨਵੈਸਟਰ, ਆਪਾਂ ਅੱਗੇ ਵੀ ਗੱਲ ਕਰਦੇ ਹਾਂ, F I Is and D I Is। ਹੁਣ ਜੇ ਤੁਸੀਂ ਇੱਥੇ ਵੀ ਦੇਖੋਗੇ, ਐਫ I Is ਤੇ ਡੀ I Is, ਉਹਨਾਂ ਨੇ ਆਪਣੀ ਜਿਹੜੀ ਹੋਲਡਿੰਗ ਹੈਗੀ ਆ ਇਸ ਕੰਪਨੀ ਦੇ ਵਿੱਚ ਪਿਛਲੇ ਕੁਝ ਟਾਈਮ ਦੇ ਵਿੱਚ ਬਹੁਤ ਜ਼ਿਆਦਾ ਵਧਾਈ ਆ।
ਠੀਕ ਹੋ ਗਿਆ ਨਾ? ਹੁਣ ਜੇ ਤੁਸੀਂ ਇੱਥੇ ਵੀ ਚੈੱਕ ਕਰੋ, ਫੋਰਨ ਇੰਸਟੀਟਿਊਸ਼ਨਲ ਇਨਵੈਸਟਰ, ਇਹ ਤਾਂ ਵੈਸੇ ਵੀ ਜੇ ਇਹਨੂੰ ਕਿਸੇ ਵੀ ਸਟੋਰੀ ਦੇ ਵਿੱਚ ਥੋੜਾ ਬਹੁਤ ਵੀ ਡਾਊਟ ਹੁੰਦਾ ਤਾਂ ਇਹ ਤਾਂ ਬਿਲਕੁਲ ਹੀ ਉਹਨੂੰ ਹੱਥ ਨਹੀਂ ਲਾਉਂਦੇ। ਤਾਂ ਜਿਹੜੇ ਫੋਰਨ ਇਨਵੈਸਟਰ ਹੁੰਦੇ ਆ, ਉਹ ਥੋੜਾ ਕੌਸ਼ੀਅਸ ਚੱਲਦੇ ਆ, ਥੋੜਾ ਜ਼ਿਆਦਾ ਧਿਆਨ ਨਾਲ ਚੱਲਦੇ ਆ, ਕਿਉਂਕਿ ਉਹ ਕਿਸੇ ਹੋਰ ਕੰਟਰੀ ਦੇ ਵਿੱਚ ਪੈਸਾ ਲਾ ਰਹੇ ਹੁੰਦੇ ਆ, ਤਾਂ ਉਹ ਵੈਸੇ ਹੀ ਥੋੜਾ ਮਤਲਬ ਜ਼ਿਆਦਾ ਧਿਆਨ ਨਾਲ ਫੂਕ ਫੂਕ ਕੇ ਕਦਮ ਰੱਖਦੇ ਆ। ਤਾਂ ਹੁਣ ਜੇ ਤੁਸੀਂ ਇੱਥੇ ਆਪਣੀ ਸਕਰੀਨ ਦੇ ਉੱਪਰ ਦੇਖੋਗੇ ਤਾਂ ਮਾਰਚ ਦੋ ਹਜ਼ਾਰ ਤੇਈ ਦੇ ਵਿੱਚ ਸੱਤ ਪਰਸੈਂਟ ਉਹਨਾਂ ਦੀ ਹੋਲਡਿੰਗ ਸੀ, ਜਿਹੜੀ ਕਿ ਇੱਕ ਸਾਲ ਦੇ ਵਿੱਚ ਹੀ ਡਬਲ ਹੋ ਗਈ। ਤੇਰਾਂ ਪਰਸੈਂਟ ਦੇ ਨੇੜੇ ਤੇੜੇ ਤਾਂ ਬਾਹਰਲੇ ਲੋਕਾਂ ਨੇ, ਵੱਡੇ ਵੱਡੇ ਇਨਵੈਸਟਰਸ ਨੇ ਇਸ ਕੰਪਨੀ ਦੇ ਸ਼ੇਅਰ ਖਰੀਦੇ ਆ, ਜਿਹੜੀ ਚੀਜ਼ ਆਪਾਂ ਨੂੰ ਹੋਰ ਵੀ ਕੰਪਨੀ ਦੇ ਪੋਜ਼ਿਟਿਵ ਆਊਟਲੁੱਕ ਦੇ ਵੱਲ ਲੈ ਕੇ ਜਾਂਦੀ ਹੈ ਕਿ ਹਾਂ, ਕਿ ਜੇ ਬਾਹਰਲੇ ਇੰਨੇ ਵੱਡੇ ਪਲੇਅਰ ਇਹਦੇ ਵਿੱਚ ਪੈਸਾ ਲਾ ਰਹੇ ਆ ਤਾਂ ਜ਼ਰੂਰ ਕੁਝ ਚੰਗਾ ਹੋ ਰਿਹਾ ਹੋਊਗਾ। D I Is D I Is ਨੇ ਵੀ ਬਹੁਤ ਪਹਿਲਾਂ ਦੇ ਨਾਲੋਂ ਵਧਾਤਾ, ਇੱਕ ਦੁੱਗਣਾ, ਮਤਲਬ ਸੱਤਰ ਪਚੱਤਰ ਪਰਸੈਂਟ ਦੇ ਨੇੜੇ ਤੇੜੇ ਦੀ ਇਨਕਰੀਜ਼ ਹੋ ਗਈ। ਤਿੰਨ ਪੁਆਇੰਟ ਇੱਕ ਨੌਂ ਪਰਸੈਂਟ ਸੀਗੇ ਇੱਕ ਸਾਲ ਦੇ ਵਿੱਚ, ਨੀਅਰਲੀ ਪੰਜ ਪਰਸੈਂਟ ਦੇ ਨੇੜੇ ਤੇੜੇ ਉਹਨਾਂ ਦੀ ਹੋਲਡਿੰਗ ਵੱਧ ਗਈ। ਬਾਕੀ ਹੁਣ ਜੇ ਤੁਸੀਂ ਇੱਥੇ ਦੇਖੋਗੇ, ਹਾਂ, ਪਬਲਿਕ ਦਾ ਬਹੁਤ ਜ਼ਿਆਦਾ ਹੈ, ਬਟ ਉਹੀ ਆ ਕਿਉਂਕਿ ਜਿਹੜੀ ਪਿਛਲੀ ਸਟੋਰੀ ਆ ਹਾਲੇ ਉਹ ਵੀ ਉਹਨੂੰ ਚੱਲਦੀ ਹੈ। ਜਿਵੇਂ ਕਹਿੰਦੇ ਹੁੰਦੇ past past has long shadows, ਕਿ ਹਾਲੇ ਜਿਹੜੇ ਪੁਰਾਣੀ ਹੁੰਦੀ ਆ ਕਹਾਣੀ ਉਹ ਇੰਨੀ ਛੇਤੀ ਤੁਹਾਡਾ ਪਿੱਛਾ ਨਹੀਂ ਛੱਡਦੀ, ਤਾਂ ਇਸੇ ਕਰਕੇ ਬਟ ਹੌਲੀ ਹੌਲੀ ਇਹ ਚੀਜ਼ਾਂ ਇੰਪਰੂਵ ਹੁੰਦੀਆਂ ਜਾਣਗੀਆਂ, ਜੋ ਕਿ ਮੈਨੂੰ ਲੱਗ ਰਿਹਾ ਹੈਗੀ ਆ। ਇਹ ਕੰਪਨੀ ਮੈਂ ਕਦੇ ਵੀ ਲੀਗਲੀ ਵੀ ਨਹੀਂ ਤੁਹਾਨੂੰ ਕਹਿ ਸਕਦਾ ਤੇ ਮੈਂ ਵੈਸੇ ਵੀ ਨਹੀਂ ਕਹਿਣਾ, ਬਟ ਮੈਂ ਆਪਣੇ ਆਪ ਨਾਲ ਹੀ ਜੇ ਇੱਕ ਗੱਲ ਕਰਾਂ ਤਾਂ ਇਹ ਕੰਪਨੀ, ਹਾਂ, ਮੇਰੀ ਮੇਨ ਪੋਰਟਫੋਲੀਓ ਦੀ ਕੰਪਨੀ ਨਹੀਂ ਹੈਗੀ ਇਹ, ਬਟ ਇਹ ਇੱਕ ਕੰਪਨੀ ਆ ਜਿਹੜਾ ਇੱਕ ਸ਼ੇਅਰ ਮੈਨੂੰ ਅੱਜ ਤੀਹ ਰੁਪਏ ਦੇ ਉੱਪਰ ਮਿਲ ਰਿਹਾ, ਜਿਹਦਾ ਫਿਊਚਰ ਬਹੁਤ ਜ਼ਿਆਦਾ ਬ੍ਰਾਈਟ ਹੈਗਾ। ਜੇ ਹੁਣ ਇਹਨੂੰ ਸਹੀ ਦਿਸ਼ਾ ਦੇ ਵਿੱਚ ਲੈ ਕੇ ਜਾਊ ਇਹਨਾਂ ਦੀ ਮੈਨੇਜਮੈਂਟ, ਜਿਹਦਾ ਮੈਨੂੰ ਨਹੀਂ ਪਤਾ, ਫਿਊਚਰ ਮੈਨੂੰ ਕਿਸੇ ਚੀਜ਼ ਦਾ ਨਹੀਂ ਪਤਾ, ਮੈਂ ਅੱਜ ਦਾ ਦੱਸ ਸਕਦਾ। ਕਿਸੇ ਵੀ ਇਨਸਾਨ ਦੀ ਵੀ ਆਪਾਂ ਅੱਜ ਦੀ ਗੱਲ ਦੱਸ ਸਕਦੇ ਹਾਂ, ਕੱਲ ਨੂੰ ਕੀ ਕਰੂਗਾ, ਗਲਤ ਰਸਤੇ ਤੇ ਪੈ ਜਾਊਗਾ। ਕਈ ਲੋਕ ਹੁੰਦੇ ਚੰਗੇ ਭਲੇ ਚੱਲਦੇ, ਗਲਤ ਰਸਤੇ ਪੈ ਜਾਂਦੇ। ਬਹੁਤ ਸਾਰੇ ਲੋਕ ਹੁੰਦੇ ਜਿਹੜੇ ਪਹਿਲਾਂ ਗਲਤ ਰਸਤਿਆਂ ਤੇ ਹੁੰਦੇ, ਉਹ ਬੜਾ ਸੁਧਰ ਕੇ ਬਹੁਤ ਸੋਹਣਾ ਆਪਣਾ ਮਤਲਬ ਜ਼ਿੰਦਗੀ ਬਣਾ ਲੈਂਦੇ ਆ। ਮੈਂ ਗੱਲ ਸਿਰਫ ਤੁਹਾਨੂੰ ਅੱਜ ਦੀ ਦੱਸ ਸਕਦਾ, ਮੈਂ ਕੋਈ ਇਹ ਕਦੇ ਕਲੇਮ ਨਹੀਂ ਕੀਤਾ ਕਿ ਮੈਂ ਫਿਊਚਰ ਪ੍ਰੈਡਿਕਟ ਕਰ ਸਕਦਾ, ਕਿ ਮੈਂ ਕੋਈ ਜੋਤਸ਼ੀ ਹਾਂ, ਨਹੀਂ ਹੈਗਾ। ਹੁਣ ਫਿਊਚਰ ਚੰਗਾ ਮੈਨੂੰ ਲੱਗ ਰਿਹਾ ਇਹ ਕੰਪਨੀ ਦੇ ਵਿੱਚ। ਜੇ ਮੈਂ ਤੁਹਾਨੂੰ ਆਪਣੀ ਹੀ ਸਿਰਫ ਗੱਲ ਕਰਾਂ, ਮੈਂ ਇੱਕ ਬਹੁਤ ਥੋੜੀ ਅਮਾਉਂਟ ਲਾ ਕੇ ਚੁੱਪ ਕਰਕੇ ਰੱਖ ਦੂੰਗਾ। ਇਹ ਉਹ ਕੰਪਨੀ ਆ ਜਿਹੜੀ ਮੇਰੇ ਪੋਰਟਫੋਲੀਓ ਦਾ ਹਿੱਸਾ ਨਹੀਂ ਹੈਗੀ, ਬਟ ਹਾਂ, ਇਹ ਇੱਕ ਬੀਜ ਆ ਜਿਹੜਾ ਅੱਗੇ ਜਾ ਕੇ ਇੱਕ ਵੱਡਾ ਦਰਖਤ ਬਣ ਸਕਦਾ। ਬਟ ਮੈਂ ਇਹਦੇ ਬਹੁਤ ਜ਼ਿਆਦਾ ਬੀਜ ਨਹੀਂ ਲੈ ਕੇ ਆਉਂਗਾ, ਬਹੁਤ ਸਾਰੀਆਂ ਬੋਰੀਆਂ ਨਹੀਂ ਲੈ ਕੇ ਆਉਂਗਾ, ਇੱਕ ਕਿੱਲੇ 'ਚ ਇਹਦੀ ਪਨੀਰੀ ਨਹੀਂ ਬੀਜੂੰਗਾ, ਠੀਕ ਆ, ਕਿਉਂਕਿ ਮੈਨੂੰ ਹੋਰ ਵੀ ਚੀਜ਼ਾਂ ਚਾਹੀਦੀਆਂ। ਮੈਂ ਇੱਕ ਥੋੜੀ ਜਿਹੀ ਜਗ੍ਹਾ ਦੇ ਵਿੱਚ ਰਿਲਾਇੰਸ ਪਾਵਰ ਦਾ ਬੂਟਾ ਲਾ ਦੂੰਗਾ ਤੇ ਉਹਨੂੰ ਲੱਗਿਆ ਰਹਿਣ ਦੂੰਗਾ। ਜੇ ਬੂਟਾ ਸੁੱਕ ਵੀ ਗਿਆ ਤਾਂ ਵੀ ਕੋਈ ਗੱਲ ਨਹੀਂ, ਬਟ ਹਾਂ ਇੱਕ ਚੀਜ਼ ਆ, ਬਟ ਜੇ ਸੁੱਕਿਆ ਤਾਂ ਮੇਰਾ ਲਾਸ ਸਿਰਫ ਇਕੱਤੀ ਰੁਪਏ ਦਾ, ਜੋ ਕਿ ਇਕੱਤੀ ਰੁਪਏ ਦਾ ਵੀ ਨਹੀਂ ਹੋਊਗਾ, ਮਤਲਬ ਇੰਨਾ ਤਾਂ ਨਹੀਂ ਜਾਊਗਾ। ਬਟ ਜੇ ਇੱਥੋਂ ਇਹ ਬੂਟਾ ਗਰੋ ਕਰ ਗਿਆ ਤਾਂ ਇਹ ਬਹੁਤ ਜ਼ਿਆਦਾ ਵਧੀਆ ਛਾਂ ਦੇ ਸਕਦਾ ਵਾ, ਬਟ ਫਿਊਚਰ ਦੇ ਵਿੱਚ ਹੌਲੀ ਹੌਲੀ ਉਹਨਾਂ ਲੋਕਾਂ ਦੇ ਲਈ ਜਿਨ੍ਹਾਂ ਦੇ ਕੋਲੇ ਪੇਸ਼ੈਂਸ ਹੈਗਾ, ਜਿਹੜੇ ਸਬਰ ਕਰ ਸਕਦੇ ਆ, ਵੇਟ ਕਰ ਸਕਦੇ ਆ। ਹੁਣ ਇੱਥੇ ਇੱਕ ਚੀਜ਼ ਹੋਰ ਆ, ਕਿਉਂਕਿ ਕਾਫੀ ਦਿਨਾਂ ਦਾ ਹੁਣ ਆਪਾਂ ਲੇਟ ਵੀ ਕੱਢਣਾ ਹੈਗਾ, ਤੁਸੀਂ ਵੀ ਮੈਨੂੰ ਕਹਿ ਰਹੇ ਸੀਗੇ, ਤੇ ਇੱਕ ਵੀਡੀਓ ਥੋੜੀ ਦੇਰ ਤੱਕ ਹੀ ਮੈਂ ਅੱਜ ਇੱਕ ਹੋਰ ਬਣਾਉਂਗਾ, ਕਿਉਂਕਿ ਆਪਾਂ ਇੱਕ ਪੋਰਟਫੋਲੀਓ ਬਣਾਇਆ ਸੀਗਾ, ਉਹ ਪੋਰਟਫੋਲੀਓ ਤੇਰਾਂ ਤਰੀਕ ਦਾ ਸੀਗਾ, ਤਾਂ ਅੱਜ ਉਹਨੂੰ ਪੂਰਾ ਮਹੀਨਾ ਹੋ ਗਿਆ, ਮਤਲਬ ਆਪਣਾ ਇੱਕ ਸਰਕਲ ਕੰਪਲੀਟ ਕਰ ਗਿਆ ਮਹੀਨੇ ਦਾ ਉਹ। ਤਾਂ ਅੱਜ ਅਗਲੇ ਵੀਡੀਓ ਦੇ ਵਿੱਚ ਆਪਾਂ ਉਹਨਾਂ ਸਾਰੇ ਆਪਣੇ ਜਿਹੜੇ ਪੋਰਟਫੋਲੀਓ ਦੀ ਹਾਲੇ ਤੱਕ ਦੀ ਉਹਦੀ ਰਿਟਰਨ ਕੀ ਰਹੀ ਆ, ਕਿਵੇਂ ਉਹਨੂੰ ਅੱਗੇ ਸਮਝਣਾ ਹੈ, ਕੀ ਉਹਦੀ ਪ੍ਰੋਪਰ ਗੱਲਬਾਤ, ਉਹਦਾ ਪੂਰਾ ਦਾ ਪੂਰਾ ਪੋਸਟਮਾਰਟਮ ਅੱਜ ਆਪਾਂ ਅਗਲੇ ਵੀਡੀਓ ਦੇ ਵਿੱਚ ਕਰਾਂਗੇ। ਜੇ ਤੁਸੀਂ ਮੇਰਾ ਇਹ ਵੀਡੀਓ ਦੇਖ ਰਹੇ ਹੋ ਤਾਂ ਉਸ ਵੀਡੀਓ ਨੂੰ ਵੀ ਜ਼ਰੂਰ ਦੇਖਿਓ ਕਿ ਹਾਲੇ ਤੱਕ ਉਹਨੇ ਆਪਾਂ ਨੂੰ ਕਿੰਨੀ ਰਿਟਰਨ ਦਿੱਤੀ। ਜੇ ਕੋਈ ਮੇਰੇ ਦੋਸਤ ਕੋਈ ਵੀ ਜਿਹੜੇ ਮੈਨੂੰ ਸੁਣਦੇ ਆ, ਜੇ ਉਹਨਾਂ ਨੇ ਬਹੁਤ ਥੋੜੀ ਥੋੜੀ ਅਮਾਉਂਟ ਉਹਨਾਂ ਦੇ ਵਿੱਚ ਲਾ ਕੇ ਰੱਖੀ ਹੁੰਦੀ ਤਾਂ ਇੱਕ ਮਹੀਨੇ ਤੋਂ ਬਾਅਦ ਉਹਨਾਂ ਨੂੰ ਹਾਲੇ ਤੱਕ ਕਿੰਨੀ ਰਿਟਰਨ ਮਿਲਦੀ। ਤੇ ਉਹ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਉਹ ਪੋਰਟਫੋਲੀਓ ਨਾਲ, ਉਹਨਾਂ ਕੰਪਨੀਆਂ ਨਾਲ ਰਿਲੇਟਡ ਅੱਜ ਆਪਾਂ ਕਰਾਂਗੇ ਨੈਕਸਟ ਵੀਡੀਓ ਦੇ ਵਿੱਚ। ਤੇ ਉਸ ਤੋਂ ਬਾਅਦ ਹੁਣ ਮੇਰੀ ਕੋਸ਼ਿਸ਼ ਵੀ ਰਹੂਗੀ ਕਿ ਕੁਝ ਕੰਪਨੀਆਂ ਵੀ ਹੈਗੀਆਂ ਜਿਨ੍ਹਾਂ ਬਾਰੇ ਮੈਂ ਤੁਹਾਡੇ ਨਾਲ ਗੱਲ ਕਰਨੀ ਆ, ਕੁਝ ਆਈ ਪੀ ਓਜ਼ ਵੀ ਹੈਗੇ ਜਿਨ੍ਹਾਂ ਬਾਰੇ ਮੈਂ ਤੁਹਾਡੇ ਨਾਲ ਗੱਲ ਕਰਨੀ ਆ, ਤੇ ਉਹ ਵੀ ਆਪਾਂ ਕਰਾਂਗੇ ਅੱਗੇ। ਤੇ ਜੇ ਤੁਹਾਨੂੰ ਮੇਰਾ ਵੀਡੀਓ ਪਸੰਦ ਆਇਆ ਤਾਂ ਕਮੈਂਟ ਜ਼ਰੂਰ ਕਰ ਦਿਓ, ਲਾਈਕ ਜ਼ਰੂਰ ਕਰ ਦਿਓ ਜੀ। ਤੇ ਮਿਲਦੇ ਹਾਂ, ਤੁਸੀਂ ਇਹ ਵੀਡੀਓ ਦੇਖੋ, ਥੋੜੇ ਘੰਟਿਆਂ ਤੱਕ ਤੁਹਾਡੇ ਤੱਕ ਪਹੁੰਚ ਰਿਹਾ ਦੂਸਰਾ, ਜਿਹਦੇ 'ਚ ਆਪਾਂ ਉਹਨੂੰ ਦੇਖਾਂਗੇ। ਠੀਕ ਹੈ ਜੀ, ਮਿਲਦੇ ਹਾਂ ਫਿਰ ਅਗਲੇ ਵੀਡੀਓ।